ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜੁਨ ਕਾਇਆ ਪਲਟ ਕੈ, ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ, ਰੂਪ ਦਿਖਾਵਨ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰ ਉਪਕਾਰੀ। ਪੁੱਛਣ ਸਿੱਖ ਅਰਦਾਸ ਕਰ, ਛੇ ਮਹਿਲਾਂ ਤੱਕ ਦਰਸ਼ਨ ਹਾਰੀ। ਅਗੰਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਨੋ ਸੰਸਾਰੀ। ਕਲਯੁਗ ਪੀੜੀ ਸੋਢੀਆਂ, ਨਿਹਚਲ ਨੀਵੇਂ ਸਾਰ ਖੁਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਕੀਰਤਪੁਰ ਦੇ ਵਿੱਚ ਨਿਹਾਲ ਕਰ ਰਹੇ। ਸੰਗਤਾਂ ਮਹਾਰਾਜ ਜੀ ਦੇ ਉਪਦੇਸ਼ ਸੁਣ ਕੇ, ਦਰਸ਼ਨ ਦੀਦਾਰੇ ਕਰਕੇ ਨਿਹਾਲ ਹੋ ਰਹੀਆਂ ਨੇ। ਜਦੋਂ ਸਤਿਗੁਰਾਂ ਨੇ ਸਾਰੀ ਸੰਗਤ ਨੂੰ ਹੁਕਮਨਾਮੇ ਭੇਜੇ, ਸਾਰੀਆਂ ਸੰਗਤਾਂ ਕੀਰਤਪੁਰ ਸਾਹਿਬ ਪਹੁੰਚਣ, ਸਾਰੇ ਮਸੰਦ ਵੀ ਆਏ, ਸੰਗਤਾਂ ਵੀ ਕਾਰ ਭੇਟਾਵਾਂ ਲੈ ਕੇ ਆਈਆਂ। ਗੁਰੂ ਸਾਹਿਬ ਜੀ ਨੇ ਹੁਕਮ ਕੀਤਾ ਵੀ ਇੱਕ ਦੀਵਾਨ ਵਿੱਚ ਉੱਚਾ ਥੜਾ ਤਿਆਰ ਕਰਕੇ ਇੱਕ ਵੱਡੇ ਦੀਵਾਨ ਵਾਸਤੇ ਦਰੀਆਂ ਦਾ ਫਰਸ਼ ਵਿਛਾ ਦਿਓ, ਉੱਪਰ ਚਾਨਣੀ ਤਾਣ ਕੇ ਇਹ ਸਾਰਾ ਪ੍ਰਬੰਧ ਛੇਤੀ ਕਰਕੇ ਸਾਰਿਆਂ ਨੂੰ ਦੀਵਾਨ ਵਿੱਚ ਆਉਣ ਦੀ ਆਗਿਆ ਕਰ ਦਿੱਤੀ। ਜਦੋਂ ਸਭ ਤਿਆਰੀ ਹੋ ਕੇ ਦੀਵਾਨ ਵਿੱਚ ਪਹੁੰਚ ਗਏ, ਦੀਵਾਨ ਸਜ ਗਿਆ। ਗੁਰੂ ਜੀ ਆਪਣੇ ਤਿੰਨੇ ਸਾਹਿਬਜ਼ਾਦੇ ਸ੍ਰੀ ਸੂਰਜਮੱਲ ਜੀ, ਅਣੀ ਰਾਏ ਜੀ ਅਤੇ ਤੇਗ ਬਹਾਦਰ ਜੀ ਅਤੇ ਆਪਣੇ ਪੋਤਰੇ ਸ਼੍ਰੀ ਹਰਿ ਰਾਏ ਜੀ ਸਹਿਤ ਦੀਵਾਨ ਵਿੱਚ ਪਹੁੰਚ ਗਏ ਨੇ। ਆਪਣੇ ਸਿੰਘਾਸਨ ਉੱਤੇ ਬਿਰਾਜਮਾਨ ਹੋ ਗਏ। ਸਾਰੇ ਸਿੱਖ ਸੇਵਕਾਂ ਨੂੰ ਗੁਰੂ ਜੀ ਦੇ ਦਰਸ਼ਨ ਕਰਕੇ ਬੜੀ ਪ੍ਰਸੰਨਤਾ ਹੋਈ। ਰਬਾਬੀਆਂ ਨੇ ਸ਼ਬਦ ਕੀਰਤਨ ਕਰਨਾ ਆਰੰਭ ਕਰ ਦਿੱਤਾ। ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਹੋ ਕੇ ਆ ਗਈ। ਜਦੋਂ ਕੀਰਤਨ ਦਾ ਭੋਗ ਪੈ ਗਿਆ ਤਾਂ ਗੁਰੂ ਜੀ ਨੇ ਆਪਣੇ ਸਿੰਘਾਸਨ ਤੋਂ ਉੱਠ ਕੇ ਸ਼੍ਰੀ ਹਰਿ ਰਾਏ ਜੀ ਨੂੰ ਆਪਣੇ ਸਿੰਘਾਸਨ ਉੱਤੇ ਬਿਠਾ ਕੇ ਪੰਜ ਪੈਸੇ ਨਾਰੀਅਲ ਅੱਗੇ ਰੱਖ ਕੇ ਤਿੰਨ ਪਰਕਰਮਾ ਕੀਤੀਆਂ, ਮੱਥਾ ਟੇਕ ਦਿੱਤਾ। ਉਪਰੰਤ ਭਾਈ ਭਾਨਾ ਜੀ ਨੂੰ ਆਗਿਆ ਕੀਤੀ, ਇਹਨਾਂ ਨੂੰ ਗੁਰਿਆਈ ਦਾ ਤਿਲਕ ਦੇ ਦਿਓ, ਅੱਜ ਤੋਂ ਇਹ ਸਾਡਾ ਹੀ ਰੂਪ ਹਨ। ਭਾਈ ਭਾਨੇ ਨੇ ਜਦੋਂ ਗੁਰਿਆਈ ਦਾ ਤਿਲਕ ਲਾ ਦਿੱਤਾ ਤਾਂ ਸਭ ਤੋਂ ਪਹਿਲਾਂ ਮੁਖੀ ਸਿੰਘਾਂ ਨੇ ਉੱਠ ਕੇ ਯਥਾ ਸ਼ਕਤ ਰੱਖ ਕੇ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੂੰ ਮੱਥਾ ਟੇਕਿਆ। ਉਪਰੰਤ ਹੋਰ ਸਿੱਖਾਂ ਨੇ ਵੀ ਭੇਟਾ ਅਰਪਣ ਕੀਤੀਆਂ, ਮੱਥਾ ਟੇਕਿਆ। ਸਾਰਾ ਦਿਨ ਹੀ ਸੰਗਤਾਂ ਆਣ ਆਣ ਕੇ ਸ੍ਰੀ ਗੁਰੂ ਹਰਿਰਾਏ ਜੀ ਨੂੰ ਮੱਥਾ ਟੇਕਦੀਆਂ, ਭੇਟਾ ਅਰਪਣ ਕਰਦੀਆਂ ਰਹੀਆਂ। ਜਦੋਂ ਘਰ ਵਿੱਚ ਮਾਤਾ ਮਰਵਾਈ ਜੀ ਨੂੰ ਇਸ ਗੱਲ ਦੀ ਖਬਰ ਹੋਈ ਕਿ ਗੁਰੂ ਜੀ ਨੇ ਗੁਰਿਆਈ ਦਾ ਤਿਲਕ ਸ਼੍ਰੀ ਹਰਿਰਾਏ ਜੀ ਨੂੰ ਦੇ ਦਿੱਤਾ, ਮਾਤਾ ਜੀ ਬਹੁਤ ਚਿੰਤਾਵਾਨ ਹੋ ਗਏ। ਮਾਤਾ ਜੀ ਨੇ ਗੁਰੂ ਜੀ ਨੂੰ ਆਖਿਆ, ਮੇਰੇ ਪੁੱਤਰ ਸੂਰਜਮੱਲ ਵਿੱਚ ਕੀ ਦੋਸ਼ ਸੀ ਜਿਸ ਕਰਕੇ ਤੁਸਾਂ ਉਹਨੂੰ ਛੱਡ ਕੇ ਗੁਰਿਆਈ ਪੋਤਰੇ ਨੂੰ ਦੇ ਦਿੱਤੀ ਹੈ?
ਇਹ ਆਪਣੀ ਉਪਜੀਵਕਾ ਕਿਸ ਤਰ੍ਹਾਂ ਚਲਾਉਣਗੇ? ਗੁਰੂ ਜੀ ਆਂਦੇ, ਚਿੰਤਾ ਨਾ ਕਰੋ, ਮਨ ਵਿੱਚੋਂ ਈਰਖਾ ਛੱਡ ਦਿਓ, ਇਹਨਾਂ ਨੂੰ ਕੋਈ ਪਰਵਾਹ ਨਹੀਂ ਰਵੇਗੀ, ਸਾਰਾ ਕੁਝ ਇਹਨਾਂ ਨੂੰ ਪ੍ਰਾਪਤ ਹੋਵੇਗਾ। ਸ਼੍ਰੀ ਮਾਤਾ ਮਰਵਾਈ ਜੀ ਨੇ ਵਿਚਾਰ ਕਰਕੇ, ਗੁਰੂ ਜੀ ਮੈਨੂੰ ਐਵੇਂ ਟਾਲ ਰਹੇ ਨੇ, ਉੱਥੋਂ ਉੱਠ ਕੇ ਸੂਰਜਮੱਲ ਜੀ ਨੂੰ ਨਾਲ ਲੈ ਕੇ ਆਪਣੇ ਪਾਸ ਸੱਦ ਕੇ ਆਂਦੇ, ਬੇਟਾ ਹੁਣ ਇੱਥੇ ਸਾਡਾ ਕੋਈ ਕੰਮ ਨਹੀਂ, ਅੱਗੇ ਤੂੰ ਇਹਨਾਂ ਪਾਸ ਸਾਰਾ ਘਰ ਦਾ ਕੰਮ ਸੰਭਾਲ ਕੇ ਕੀ ਲੈ ਲਿਆ। ਇਸ ਤਰ੍ਹਾਂ ਦੀਆਂ ਗੱਲਾਂ ਸ਼੍ਰੀ ਸੂਰਜਮੱਲ ਜੀ ਨੂੰ ਸਮਝਾ ਕੇ ਮਾਤਾ ਜੀ ਨੇ ਤੁਰਨ ਦੀ ਤਿਆਰੀ ਕਰ ਦਿੱਤੀ। ਗੱਡਾ ਮੰਗਵਾ ਕੇ ਘਰ ਦਾ ਸਮਾਨ ਲੱਦ ਲਿਆ, ਸੂਰਜਮੱਲ ਜੀ ਦੀ ਸਵਾਰੀ ਵਾਸਤੇ ਇੱਕ ਘੋੜਾ ਲੈ ਲਿਆ। ਆਪ ਮਾਤਾ ਜੀ ਰੱਥ ਵਿੱਚ ਸਵਾਰ ਹੋ ਗਏ ਤੇ ਦਾਸੀ ਨੂੰ ਬੈਲੀ ਵਿੱਚ ਬਿਠਾਲ ਕੇ ਕੀਰਤਪੁਰ ਤੋਂ ਨਿਕਲ ਚੱਲੇ ਨੇ। ਜਦੋਂ ਇਹ ਗੱਲ ਦਾ ਗੁਰੂ ਜੀ ਨੂੰ ਪਤਾ ਲੱਗਾ ਤਾਂ ਆਪ ਜੀ ਨੇ ਭਾਈ ਭਾਨਾ ਜੀ ਨੂੰ ਭੇਜਿਆ ਕਿ ਸ਼੍ਰੀ ਮਰਵਾਈ ਜੀ ਨੂੰ ਮੁੜ ਕੇ ਘਰ ਲੈ ਆਓ। ਭਾਈ ਭਾਨਾ ਜੀ ਨੇ ਮਾਤਾ ਜੀ ਨੂੰ ਗੁਰੂ ਜੀ ਦਾ ਹੁਕਮ ਦੱਸ ਕੇ ਵਾਪਸ ਘਰ ਲੈ ਆਂਦਾ। ਮਾਤਾ ਜੀ ਆਪਣੇ ਨਿਵਾਸ ਸਥਾਨ ਤੇ ਮਹਿਲਾਂ 'ਚ ਚਲੇ ਗਏ। ਸੂਰਜਮੱਲ ਜੀ ਨੂੰ ਗੁਰੂ ਜੀ ਨੇ ਸੱਦ ਕੇ ਪੁੱਛਿਆ ਵੀ ਤੁਸੀਂ ਕੀ ਚਾਹੁੰਦੇ ਜੇ, ਗੁਰਿਆਈ ਲੈਣੀ ਹੈ, ਗੁਰੂ ਬਣਨਾ ਹੈ ਕਿ ਸਿੱਖੀ ਲੈਣੀ? ਤਾਂ ਸੂਰਜਮੱਲ ਜੀ ਨੇ ਹੱਥ ਜੋੜ ਕੇ ਆਖਿਆ, ਮਹਾਰਾਜ ਜੀ ਮੈਂ ਗੁਰੂ ਨਹੀਂ ਬਣਨਾ ਚਾਹੁੰਦਾ, ਮੈਂ ਤੁਹਾਡੀ ਸਿੱਖੀ ਚਾਹੁੰਦਾ, ਮੈਨੂੰ ਸਿੱਖੀ ਬਖਸ਼ੋ। ਸੂਰਜਮੱਲ ਦੀ ਇਹ ਨਿਮਰਤਾ ਵਾਲੀ ਸਾਦੀ ਗੱਲ ਸੁਣ ਕੇ ਗੁਰੂ ਜੀ ਬਹੁਤ ਖੁਸ਼ ਹੋ ਕੇ ਬਚਨ ਕੀਤਾ, ਸੂਰਜਮੱਲ ਤੂੰ ਸਿੱਖੀ ਮੰਗ ਕੇ ਸਭ ਕੁਝ ਮੰਗ ਲਿਆ, ਤੈਨੂੰ ਸ਼ਾਬਾਸ਼, ਤੇਰੀ ਬੰਸ ਬਹੁਤ ਵਧੇ ਫੁੱਲੇਗੀ ਅਤੇ ਗੁਰਤਾ ਵੀ ਪ੍ਰਾਪਤ ਹੋ ਜਾਏਗੀ। ਗੁਰੂ ਜੀ ਦੇ ਇਹ ਵਰ ਪ੍ਰਾਪਤੀ ਦੇ ਬਚਨ ਸੁਣ ਕੇ ਸੂਰਜਮੱਲ ਜੀ ਨੇ ਗੁਰੂ ਜੀ ਨੂੰ ਮੱਥਾ ਟੇਕਿਆ। ਘਰ ਆਣ ਕੇ ਸਾਰੀ ਗੱਲ ਆਪਣੀ ਮਾਤਾ ਮਰਵਾਈ ਜੀ ਨੂੰ ਦੱਸੀ। ਮਰਵਾਈ ਸ੍ਰੀ ਗੁਰੂ ਜੀ ਦੇ ਬਚਨ ਸੁਣ ਕੇ ਪ੍ਰਸੰਨ ਹੋ ਗਈ। ਇਹਨਾਂ ਦੇ ਕੀਤੇ ਹੋਏ ਵਾਕ ਕਦੀ ਬਿਰਥਾ ਨਹੀਂ ਜਾਂਦੇ। ਇਸ ਤਰ੍ਹਾਂ ਮਾਤਾ ਮਰਵਾਈ ਜੀ ਸੂਰਜ ਮੱਲ ਜੀ ਦੇ ਨਾਲ ਧੀਰਜ ਨਾਲ ਬੈਠ ਗਏ, ਪਰ ਮਾਤਾ ਨਾਨਕੀ ਜੀ ਮਨ ਵਿੱਚ ਕੋਈ ਝੁਰਨ ਲੱਗੇ ਕਿ ਮੇਰੇ ਪੁੱਤਰ ਸ੍ਰੀ ਤੇਗ ਬਹਾਦਰ ਜੀ ਦਾ ਕੀ ਬਣੇਗਾ। ਇਹ ਸੋਚ ਕੇ ਇੱਕ ਦਿਨ ਜਦੋਂ ਗੁਰੂ ਜੀ ਪ੍ਰਸ਼ਾਦਾ ਛਕ ਰਹੇ ਸਨ, ਨਾਨਕੀ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਸ਼੍ਰੀ ਤੇਗ ਬਹਾਦਰ ਜੀ ਵੱਲ ਆਪ ਜੀ ਨੇ ਕੋਈ ਧਿਆਨ ਹੀ ਨਹੀਂ ਕੀਤਾ, ਉਹਦਾ ਸੰਤ ਰੂਪ ਨੇ, ਉਹਨਾਂ ਦਾ ਨਿਰਵਾਹ ਕਿਸ ਤਰ੍ਹਾਂ ਹੋਵੇਗਾ, ਇਹ ਕੋਈ ਵਿਹਾਰ ਕਾਰ ਕਰਨਾ ਵੀ ਨਹੀਂ ਜਾਣਦੇ। ਗੁਰੂ ਜੀ ਜਦੋਂ ਪ੍ਰਸ਼ਾਦਾ ਛਕ ਕੇ ਹੱਥ ਸਾਫ਼ ਕਰਨ ਲੱਗੇ ਨਾ, ਤਾਂ ਆਪ ਜੀ ਨੇ ਬਚਨ ਕੀਤਾ, ਤੇਗ ਬਹਾਦਰ ਜੀ ਗੁਰਿਆਈ ਤੋਂ ਬਿਨਾਂ ਹੀ ਗੁਰੂ ਸਮਾਨ ਪੂਜੇ ਜਾਣਗੇ, ਸਮੇਂ ਸਿਰ ਇਹਨਾਂ ਨੂੰ ਗੁਰਤਾ ਗੱਦੀ ਵੀ ਪ੍ਰਾਪਤ ਹੋ ਜਾਏਗੀ, ਪਰ ਗੁਰਤਾ ਪ੍ਰਾਪਤ ਕਰਕੇ ਇਹਨਾਂ ਨੂੰ ਬੜਾ ਕਸ਼ਟ ਹੋਵੇਗਾ। ਉਪਰੰਤ ਉਪਰੰਤ ਇਹਨਾਂ ਦਾ ਪੁੱਤਰ ਤੇ ਤੇਰਾ ਪੋਤਰਾ ਬੜਾ ਪ੍ਰਤਾਪੀ ਯੋਧਾ ਹੋਵੇਗਾ, ਉਹਦਾ ਪੰਧ ਸਾਰੇ ਸੰਸਾਰ 'ਚ ਫੈਲੇਗਾ, ਲੱਖਾਂ ਜ਼ਾਲਮਾਂ ਨੂੰ ਸੋਧ ਕੇ ਦੇਸ਼ ਤੋਂ ਜ਼ੁਲਮ ਦਾ ਨਾਸ ਕਰੇਗਾ। ਇਸ ਤਰ੍ਹਾਂ ਦੇ ਵਰ ਪ੍ਰਾਪਤੀ ਦੇ ਬਚਨ ਕਰਕੇ ਗੁਰੂ ਜੀ ਨੇ ਹੱਥ ਸਾਫ਼ ਕਰਕੇ ਰੁਮਾਲ ਮਾਤਾ ਜੀ ਦੀ ਝੋਲੀ ਵਿੱਚ ਸੁੱਟ ਦਿੱਤਾ। ਮਾਤਾ ਜੀ ਰੁਮਾਲ ਲੈ ਕੇ ਪ੍ਰਸੰਨਤਾ ਨਾਲ ਆਪਣੇ ਨਿਵਾਸ ਸਥਾਨ ਤੇ ਆ ਗਏ। ਹੁਣ ਆਪਣਾ ਅੰਤ ਸਮਾਂ ਜਾਣ ਕੇ ਗੁਰੂ ਜੀ ਨੇ ਇੱਕ ਕੋਠਾ ਤਿਆਰ ਕਰਵਾਇਆ, ਉਹਦਾ ਨਾਮ ਪਤਾਲਪੁਰੀ ਰੱਖਿਆ। ਉਹਦੇ ਵਿੱਚ ਵੜ ਕੇ ਬੈਠਣ ਤੋਂ ਪਹਿਲਾਂ ਗੁਰੂ ਜੀ ਨੇ ਸ਼੍ਰੀ ਹਰਿ ਰਾਏ ਜੀ ਅਤੇ ਆਪਣੇ ਦੋਵੇਂ ਮਹਿਲ, ਤਿੰਨਾਂ ਪੁੱਤਰਾਂ ਅਤੇ ਸਾਰੇ ਸਿੱਖ ਸੇਵਕਾਂ ਮਸੰਦਾਂ ਨੂੰ ਆਪਣੇ ਪਾਸ ਬਿਠਾਲ ਕੇ ਆਖਿਆ ਵੀ ਹੁਣ ਸਾਡੀ ਸੱਚਖੰਡ ਜਾਣ ਦੀ ਤਿਆਰੀ ਹੈ, ਜੋ ਕੁਝ ਕਿਸੇ ਨੇ ਕਹਿਣਾ ਸੁਣਨਾ ਕਹਿ ਲਓ। ਗੁਰੂ ਜੀ ਦਾ ਬਚਨ ਸੁਣ ਕੇ ਜਦੋਂ ਸਾਰੇ ਹੈਰਾਨ ਹੋ ਕੇ ਚੁੱਪ ਦੇ ਚੁੱਪ ਰਹਿ ਗਏ। ਆਪ ਜੀ ਆਂਦੇ, ਇਸ ਵਿੱਚ ਕਿਹੜੀ ਗੱਲ ਤੁਹਾਨੂੰ ਹੈਰਾਨ ਕਰਨ ਵਾਲੀ ਹੈ? ਇਸ ਸੰਸਾਰ ਦਾ ਪ੍ਰਵਾਹ ਨਦੀ ਵਾਂਗ ਚੱਲਦਾ ਹੀ ਰਹਿੰਦਾ। ਨਦੀਆਂ ਵਾਹ ਵਿਛੁੰਨਿਆ ਮੇਲਾ ਸੰਜੋਗੀ ਰਾਮ। ਇਹ ਨਦੀ ਦੇ ਪ੍ਰਵਾਹ ਵਾਂਗ ਚੱਲਦਾ ਰਹਿੰਦਾ, ਕੋਈ ਵੀ ਇੱਥੇ ਥਿਰ ਨਹੀਂ ਰਹਿੰਦਾ। ਸਾਰੇ ਮਹਾਰਾਜ ਜੀ ਆਂਦੇ, ਕੋਈ ਵੀ ਇੱਥੇ ਥਿਰ ਨਹੀਂ ਰਹਿੰਦਾ, ਸਾਰੇ ਚੱਲਣਹਾਰ ਹਨ। ਸੋਚ ਕੇ ਦੱਸੋ ਕਿ ਕੋਈ ਵੱਡਾ ਵਡੇਰਾ ਇਸ ਸੰਸਾਰ ਤੇ ਰਿਹਾ? ਸਭ ਆਪੋ ਆਪਣੀ ਵਾਰੀ ਨਾਲ ਤੁਰੇ ਜਾਂਦੇ ਨੇ।
ਕਰਤਾਰ ਦਾ ਭਾਣਾ ਮੰਨਣਾ, ਉਹਦੇ ਵਿੱਚ ਰਾਜੀ ਰਹਿਣਾ, ਵਾਰੀ ਆਪੋ ਆਪਣੀ, ਕੋਈ ਨਾ ਬੰਧੈ ਧੀਰ, ਨਾ ਕੋਈ ਬੱਚਾ, ਨਾ ਕੋਈ ਜਵਾਨ ਤੇ ਨਾ ਕੋਈ ਬੁੱਢਾ, ਕਿਸੇ ਨੇ ਥਿਰ ਨਹੀਂ ਰਹਿਣਾ, ਆਪੋ ਆਪਣੀ ਵਾਰੀ ਅਨੁਸਾਰ ਅਜ਼ਰਾਈਲ ਫਰਿਸ਼ਤਾ ਸਾਰਿਆਂ ਨੂੰ ਲੈ ਜਾਂਦਾ। ਇਸ ਤਰ੍ਹਾਂ ਮਹਾਰਾਜ ਜੀ ਨੇ ਜਦੋਂ ਵਿਰਾਗਮਈ ਬਚਨ ਸਾਰੀਆਂ ਸੰਗਤਾਂ ਨੂੰ ਆਖੇ, ਸਾਰੀਆਂ ਸੰਗਤਾਂ ਚੁੱਪਚਾਪ ਮਹਾਰਾਜ ਜੀ ਦਾ ਉਪਦੇਸ਼ ਸੁਣ ਰਹੀਆਂ। ਉਪਰੰਤ ਗੁਰੂ ਜੀ ਨੇ ਸ਼੍ਰੀ ਹਰਿ ਰਾਏ ਜੀ ਨੂੰ ਆਖਿਆ, ਤੁਸਾਂ ਗੁਰੂ ਘਰ ਦੀ ਰੀਤੀ ਅਨੁਸਾਰ ਸਿੱਖਾਂ ਨੂੰ ਉਪਦੇਸ਼ ਦੇਣਾ। ਪਿਛਲੀ ਰਾਤ ਜਾਗ ਕੇ ਸੋਚ ਇਸ਼ਨਾਨ ਕਰਨਾ, ਆਤਮ ਗਿਆਨ ਨੂੰ ਹਿਰਦੇ ਵਿੱਚ ਰੱਖਣ ਵਾਸਤੇ ਭਗਤੀ ਮਾਰਗ ਤੇ ਚੱਲਣਾ, ਸ਼ੋਕ ਨੂੰ ਤਿਆਗ ਕੇ ਧੀਰਜ ਧਾਰਨ ਕਰਕੇ ਸੰਗਤ ਮਸੰਦਾਂ ਦੀ ਸੰਭਾਲ ਕਰਨੀ, ਸਤਿਨਾਮ ਦਾ ਸਿਮਰਨ ਕਰਨਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਇਸ ਤਰ੍ਹਾਂ ਮਹਾਰਾਜ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਉਪਦੇਸ਼ ਕਰਦੇ, ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੂੰ ਆਖਦੇ, ਸਾਰੀ ਸੰਗਤ ਮਸੰਦਾਂ ਦੀ ਸੰਭਾਲ ਕਰਨੀ। ਗੁਰੂ ਬਾਬਾ ਜੀ ਦੇ ਬਚਨ ਸੁਣ ਕੇ ਸ੍ਰੀ ਹਰਿਰਾਏ ਜੀ ਆਖਿਆ, ਮਹਾਰਾਜ, ਦੇਸ਼ ਦੇ ਤੁਰਕ ਸਾਡੇ ਵੈਰੀ ਨੇ, ਉਹਨਾਂ ਪਾਸ ਖਜ਼ਾਨਾ ਤੇ ਸੋਨਾ ਬਹੁਤ ਹੈ, ਉਹਨਾਂ ਨਾਲ ਕਿਸ ਤਰ੍ਹਾਂ ਦਾ ਵਰਤਾਓ ਕੀਤਾ ਜਾਵੇ? ਗੁਰੂ ਜੀ ਆਖਦੇ, ਤੁਸੀਂ ਕਦੀ ਕੋਈ ਯੁੱਧ ਨਹੀਂ ਕਰਨਾ, ਸ਼ਾਂਤੀ ਰੱਖਣਾ, ਆਨੰਦ ਨਾਲ ਘਰ ਵਿੱਚ ਰਹਿਣਾ, ਇਹ ਤੁਰਕ ਤੁਹਾਡੇ ਤੇ ਹਾਵੀ ਨਹੀਂ ਹੋ ਸਕਣਗੇ। ਫਿਰ ਸ਼੍ਰੀ ਹਰਿਰਾਏ ਜੀ ਆਖਿਆ, ਮਹਾਰਾਜ, ਜੇਕਰ ਦੁਸ਼ਮਣ ਸੈਨਾ ਲੈ ਕੇ ਸਾਡੇ ਤੇ ਚੜ੍ਹ ਆਵੇ, ਫਿਰ ਸਾਨੂੰ ਕੀ ਕਰਨਾ ਚਾਹੀਦਾ? ਤਾਂ ਗੁਰੂ ਜੀ ਆਖਿਆ, ਜਿਹੜਾ ਤੁਹਾਡੇ ਤੇ ਚੜ੍ਹ ਕੇ ਆਵੇਗਾ ਉਹ ਧੁੰਦ ਦੇ ਬੱਦਲ ਵਾਂਗੂ ਰਾਹ ਵਿੱਚ ਹੀ ਉੱਡ ਜਾਏਗਾ, ਤੁਹਾਡੇ ਤੱਕ ਨਹੀਂ ਪਹੁੰਚ ਸਕੇਗਾ। ਗੁਰੂ ਜੀ ਦੇ ਬਚਨ ਸੁਣ ਕੇ ਸ੍ਰੀ ਗੁਰੂ ਹਰਿਰਾਏ ਜੀ ਨੇ ਖੁਸ਼ ਹੋ ਕੇ ਆਪ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਉਪਰੰਤ ਗੁਰੂ ਜੀ ਨੇ ਭਾਈ ਭਾਨੇ ਨੂੰ ਆਗਿਆ ਕੀਤੀ ਕਿ ਤੁਸੀਂ ਆਪਣੇ ਪੁੱਤਰ ਸ਼੍ਰੀ ਹਰਿਰਾਏ ਜੀ ਪਾਸ, ਤੁਸੀਂ ਆਪਣੇ ਪੁੱਤਰ ਨੂੰ ਸ਼੍ਰੀ ਹਰਿਰਾਏ ਜੀ ਪਾਸ ਲੈ ਆਓ, ਇਹਨਾਂ ਦੀ ਸੇਵਾ ਵਿੱਚ ਹੀ ਰਹਿਣ ਦੇਣਾ। ਫਿਰ ਰਾਏ ਜੋਧ ਨੂੰ ਆਖਿਆ ਕਿ ਤੂੰ ਸਾਡੇ ਸੱਚਖੰਡ ਪਿਆਨੇ ਪਿੱਛੋਂ ਆਪਣੇ ਘਰ ਕਾਂਗੜ ਚਲਿਆ ਜਾਈਂ, ਸਤਿਨਾਮ ਦਾ ਸਿਮਰਨ ਕਰਕੇ ਸੁੱਖ ਭੋਗਣਾ, ਗੁਰੂ ਕਾ ਲੰਗਰ ਸਦਾ ਜਾਰੀ ਰੱਖਣਾ। ਉਪਰੰਤ ਬੀਬੀ ਵੀਰੋ ਜੀ ਆਏ, ਉਹ ਆਪਣੇ ਪਿਤਾ ਪਿਆਰ ਵਿੱਚ ਡੁਸਕਣ ਲੱਗੀ।
ਗੁਰੂ ਜੀ ਨੇ ਉਹਨੂੰ ਧੀਰਜ ਦਿੱਤੀ, ਆਖਿਆ ਵੀ ਤੂੰ ਕਿਉਂ ਰੋਨੀ ਆ, ਤੈਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਹੋਵੇਗੀ, ਤੇਰੀ ਸੰਤਾਨ ਬੜੀ ਬਹਾਦਰ ਹੋਵੇਗੀ, ਜਸ ਖੱਟੇਗੀ। ਬਿਧੀ ਚੰਦ ਦੇ ਪੁੱਤਰ ਲਾਲ ਚੰਦ ਨੂੰ ਆਖਿਆ ਵੀ ਤੂੰ ਆਪਣੀ ਮਾਤਾ ਸਹਿਤ ਸਾਡੀ ਮੂਰਤ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸੈਂਚੀਆਂ ਜਿਹੜੀਆਂ ਰਾਗ ਬਿਲਾਵਲ ਤੱਕ ਲਿਖੀਆਂ ਹੋਈਆਂ ਨੇ, ਲੈ ਕੇ ਸੁਰ ਸਿੰਘ ਚਲਿਆ ਜਾ, ਉੱਥੇ ਹੀ ਨਿਵਾਸ ਰੱਖਣਾ। ਬਾਬਾ ਪਰਮਾਨੰਦ ਤੇ ਸੁੰਦਰ ਨੂੰ ਆਖਿਆ ਕਿ ਤੁਸੀਂ ਵੀ ਆਪਣੇ ਘਰ ਗੋਇੰਦਵਾਲ ਚਲੇ ਜਾਓ। ਉਪਰੰਤ ਗੁਰੂ ਜੀ ਨੇ ਸ਼੍ਰੀ ਮਾਤਾ ਨਾਨਕੀ ਜੀ ਵੱਲ ਵੇਖ ਕੇ ਆਖਿਆ, ਤੁਸੀਂ ਆਪਣੇ ਸੁਪੁੱਤਰ ਸ਼੍ਰੀ ਤੇਗ ਬਹਾਦਰ ਸਾਹਿਬ ਬਕਾਲੇ ਪਿੰਡ ਆਪਣੇ ਪੇਕੇ ਘਰ ਚਲੇ ਜਾਓ। ਸਮਾਂ ਪਾ ਕੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਗੁਰਿਆਈ ਪ੍ਰਾਪਤ ਹੋ ਜਾਏਗੀ। ਫਿਰ ਗੁਰੂ ਜੀ ਨੇ ਸੂਰਜਮਲ ਨੂੰ ਆਖਿਆ ਵੀ ਤੁਸੀਂ ਆਪਣੀ ਇੱਛਾ ਅਨੁਸਾਰ ਭਾਵੇਂ ਸ਼੍ਰੀ ਹਰਿ ਰਾਏ ਜੀ ਪਾਸ ਰਹੋ, ਭਾਵੇਂ ਹੋਰ ਕਿਸੇ ਥਾਂ ਨਿਵਾਸ ਕਰ ਲਓ, ਤੇਰੀ ਬੰਸ ਬੜੀ ਵਧੇ ਫੁੱਲੇਗੀ। ਇਵੇਂ ਕਿਵੇਂ ਗੁਰਤਾਵੀ ਗੁਰਤਾ ਵੀ ਪ੍ਰਾਪਤ ਹੋ ਜਾਏਗੀ। ਸ਼੍ਰੀ ਅਣੀ ਰਾਏ ਜੀ ਜਿਨ੍ਹਾਂ ਦੀ ਬਿਰਤੀ ਬ੍ਰਹਮ ਗਿਆਨ ਵਿੱਚ ਅਡੋਲ ਟਿਕੀ ਹੋਈ ਸੀ, ਉਹਨਾਂ ਪ੍ਰਤੀ ਗੁਰੂ ਜੀ ਆਂਦੇ, ਗੁਰੂ ਜੀ ਨੇ ਕੁਛ ਨਹੀਂ ਆਖਿਆ। ਉਪਰੰਤ ਸਾਰੀ ਸੰਗਤ ਮਸੰਦਾਂ ਨੂੰ ਆਖਿਆ, ਅੱਜ ਤੋਂ ਸ਼੍ਰੀ ਹਰਿ ਰਾਏ ਜੀ ਨੂੰ ਮੇਰਾ ਹੀ ਸਰੂਪ ਕਰਕੇ ਜਾਣਨਾ ਅਤੇ ਮੰਨਣਾ, ਜਿਹੜਾ ਇਹਨਾਂ ਦੇ ਸ਼ਰਧਾ ਰੱਖੇਗਾ ਉਹਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਜਿਹੜਾ ਇਹਨਾਂ ਦੇ ਵਿਰੁੱਧ ਕੁਛ ਕਰੇਗਾ ਉਹ ਆਪਣਾ ਆਪ ਗਵਾ ਕੇ ਲੋਕ ਪਰਲੋਕ ਵਿੱਚ ਦੁੱਖ ਪਾਵੇਗਾ। ਸਾਰੀ ਸੰਗਤ ਨੇ ਸਿਰ ਨੀਵਾਂ ਕਰਕੇ ਆਖਿਆ, ਮਹਾਰਾਜ ਜੀ, ਜੋ ਆਪ ਜੀ ਦਾ ਹੁਕਮ ਹੈ ਇਹਨੂੰ ਅਸੀਂ ਸਿਰ ਮੱਥੇ ਤੇ ਮੰਨਾਂਗੇ। ਗੁਰੂ ਜੀ ਆਂਹਦੇ ਬਾਣੀ ਪੜ੍ਹਨੀ, ਸਤਿਨਾਮ ਦਾ ਸਿਮਰਨ ਕਰਨਾ, ਸ਼ੋਕ ਨਹੀਂ ਕਰਨਾ। ਅਸੀਂ ਹੁਣ ਆਪਣੇ ਸੱਚਖੰਡ ਧਾਮ ਨੂੰ ਜਾ ਰਹੇ ਹਾਂ। ਇਸ ਤਰ੍ਹਾਂ ਸਭ ਨੂੰ ਥਾਂ ਪਰ ਥਾਂ ਜਾਣ ਦਾ ਆਦੇਸ਼ ਦੇ ਕੇ ਗੁਰੂ ਜੀ ਦੇ ਪਤਾਲਪੁਰੀ ਕੋਠੇ ਵਿੱਚ ਘਿਓ ਦਾ ਦੀਵਾ ਜਗਵਾ ਕੇ ਕੁਸ਼ਾ ਉੱਪਰ ਨਰਮ ਵਿਛਾਉਣਾ ਕਰਵਾਇਆ। ਸਾਰੀ ਸੰਗਤ ਨੂੰ ਧੀਰਜ ਅਤੇ ਦਿਲਾਸਾ ਦੇ ਕੇ ਕੋਠੇ ਵਿੱਚ ਚਲੇ ਗਏ। ਜੋਧ ਰਾਏ ਤੇ ਭਾਈ ਭਾਨੇ ਨੇ ਆਖਿਆ ਕਿ ਅੱਜ ਤੋਂ ਸੱਤਵੇਂ ਦਿਨ ਇਸ ਕੋਠੇ ਦਾ ਬੂਹਾ ਸ਼੍ਰੀ ਹਰਿ ਰਾਏ ਜੀ ਖੋਲ੍ਹਣ, ਸੱਤ ਦਿਨ ਵਾਸਤੇ ਇਹਦੇ ਚੁਫੇਰੇ ਪਹਿਰਾ ਰੱਖਣਾ, ਕੋਈ ਨੇੜੇ ਆਣ ਕੇ ਵਿਘਨ ਨਾ ਪਾਵੇ। ਫਿਰ ਗੁਰੂ ਜੀ ਨੇ ਕੋਠੇ ਦਾ ਬੂਹਾ ਅੰਦਰੋਂ ਬੰਦ ਕਰ ਲਿਆ। ਅੰਦਰ ਕੁਸ਼ਾ ਦੇ ਆਸਣ ਉੱਤੇ ਸਮਾਧੀ ਲਾ ਕੇ ਬੈਠ ਗਏ। ਸੰਗਤਾਂ ਛੇ ਦਿਨ ਕੋਠੇ ਦੇ ਬਾਹਰ ਬੈਠ ਕੇ ਅਖੰਡ ਕੀਰਤਨ ਕਰਦੀਆਂ ਰਹੀਆਂ। ਜਦੋਂ ਸੱਤਵਾਂ ਦਿਨ ਚੜ੍ਹਿਆ, ਸਵਾ ਪਹਿਰ ਦਿਨ ਚੜ੍ਹੇ, ਸ਼੍ਰੀ ਹਰਿ ਰਾਏ ਜੀ ਨੇ ਅਰਦਾਸਾਂ ਕਰਕੇ ਦਰਵਾਜ਼ਾ ਖੋਲ੍ਹਿਆ। ਗੁਰੂ ਜੀ ਦੇ ਸਰੀਰ ਨੂੰ ਇਸ਼ਨਾਨ ਕਰਵਾ ਕੇ ਨਵੇਂ ਬਸਤਰ ਪਹਿਨਾਏ, ਇੱਕ ਸੁੰਦਰ ਵਿਮਾਨ ਵਿੱਚ ਰੱਖ ਕੇ ਨੇੜੇ ਹੀ ਚੰਗਾ ਸਥਾਨ ਵੇਖ ਕੇ ਉੱਥੇ ਚੰਦਨ ਦੀ ਚਿਖਾ ਤਿਆਰ ਕਰਕੇ ਉੱਪਰ ਸਰੀਰ ਨੂੰ ਰੱਖ ਕੇ ਅਰਦਾਸਾਂ ਕਰਕੇ ਸ਼੍ਰੀ ਸੂਰਜਮਲ ਪਾਸੋਂ ਲਾਂਬੂ ਲਗਵਾ ਕੇ ਸੰਸਕਾਰ ਕਰ ਦਿੱਤਾ। ਉਪਰੰਤ ਸਾਰਿਆਂ ਨੇ ਸਤਲੁਜ ਨਦੀ ਵਿੱਚ ਇਸ਼ਨਾਨ ਕਰਕੇ ਦੀਵਾਨ ਲਾਇਆ, ਸ਼ਬਦ ਕੀਰਤਨ ਕਰਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ। ਆਪੋ ਆਪਣੇ ਸਥਾਨਾਂ ਨੂੰ ਸਾਰੇ ਫਿਰ ਚਲੇ ਗਏ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਚੇਤ ਸੁਦੀ ਪੰਚਮੀ ਸੰਮਤ ਸਤਾਰਾਂ ਸੌ ਇੱਕ ਨੂੰ ਜੋਤੀ ਜੋਤ ਸਮਾ ਗਏ। ਜੋਤੀ ਦੇ ਵਿੱਚ ਜੋਤ ਰਲ ਗਈ। ਸਾਰੀਆਂ ਸੰਗਤਾਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉਚਾਰਨ ਕਰਦੀਆਂ ਗੁਰੂ ਹਰਿ।